ਸਨ। ਜਲੈ ਪਤਾਸੇ ਲੋਹ ਪਾਤਰ ਮਹਿ ਡਾਰ ਕੈ ਛੈ ਸਿੱਖ ਆਸਨ ਬੀਰ ਲਵੀਜੈ। ਲੋਹੇ ਦਾ ਪਾਤਰ ਜਲ ਪਾਇਆ ਜਾਂਦਾ ਸੀ, ਪਤਾਸੇ ਪਾਏ ਗਏ, ਖੰਡਾ ਪਾਇਆ ਗਿਆ। ਪੰਜ ਸਿੰਘ ਤਿਆਰੀ ਕਰਦੇ ਨੇ। ਹਾਥ ਪ੍ਰਥਮ ਸਿੰਘ ਖੰਡੇ ਕੋ ਲੇਕਰ ਜਲੋ ਪਤਾਸੋ ਕੋ ਖੂਬ ਮਲੀਜੈ। ਖੰਡਾ ਪੰਜਾਂ ਪਿਆਰਿਆਂ ਚੋਂ ਸਿੰਘ ਇੱਕ ਫੇਰਦਾ ਹੈ, ਖੂਬ ਫੇਰਿਆ ਗਿਆ ਤਾਂ ਕਿ ਉਹ ਜਿਹੜੇ ਪਤਾਸੇ ਨੇ ਉਹ ਜਲ ਵਿੱਚ ਮਿਲ ਜਾਣ। ਅੱਗੇ ਉਹ ਮਹਾਂਪੁਰਸ਼ ਕਹਿੰਦੇ, ਜਪ ਕੋ ਪਾਠ ਕਰਹਿ ਸੰਗ ਤਿਹ ਸਿੱਖ ਪਾਤਰ ਦੂਸਰ ਹਾਥ ਧਰੀਜੈ। ਜਪਜੀ ਸਾਹਿਬ ਕੀਤਾ ਗਿਆ, ਇਉਂ ਬਾਣੀਆਂ ਪੜ੍ਹੀਆਂ ਗਈਆਂ। ਹੁਣ ਪੁੱਛੋ ਬਾਬਾ ਜੀ, ਕਿਹੜੀ ਕਿਹੜੀ ਬਾਣੀ ਪੜ੍ਹੀ ਗਈ? ਅੱਗੇ ਸਾਰੀ ਮਰਿਆਦਾ ਲਿਖਦੇ ਨੇ, ਪਾਂਚੋਹ ਮੈਂ 400 ਹੋਵੈ ਹੈ, ਅਵਰ ਜੋਏ ਪਾਤਰ ਊਪਰ ਹਾਥ ਰਖੀਜੈ ਆਪਨ ਆਪਨ ਬਾਰ ਜੇ ਪਾਂਚੋਹ ਪਾਂਚ ਹੀ ਬਾਣੀ ਕੋ ਪਾਠ ਪਠੀਜੈ। ਅੱਗੇ ਨਾਮ ਲਿਖਣਗੇ, ਜਪ ਜਾਪ ਸਵਈਏ ਚੌਪੀ ਆਨੰਦ ਕੋ ਪਾਠ ਸੋ ਪਾਹੁਲ ਤਿਆਰ ਕਰੀਜੈ। ਜਪ ਜਾਪ ਸਵਈਏ ਚੌਪੀ ਆਨੰਦ ਪੜ੍ਹਿਆ ਗਿਆ, ਇਹ ਜਾਪ ਕੀਤਾ ਗਿਆ। ਪਾਂਚੋਂ ਚੁਲੇ ਮੁਖ ਪਾਵਹਿ ਸੋ ਜਾਚਕ ਏਕ ਏਤ ਹੀ ਨੇਤਰ ਕੇਸ ਪਵੀਜੈ। ਜਦੋਂ ਪੌਲ ਤਿਆਰ ਹੋ ਗਈ ਨਾ, ਉਹ ਪੰਜ ਚੂਲੇ ਪਿਆਏ ਜਾਂਦੇ ਨੇ, ਪੰਜ ਨੇਤਰਾਂ 'ਚ ਛਿੱਟੇ ਮਾਰੇ ਜਾਂਦੇ ਨੇ, ਕੇਸਾਂ ਵਿੱਚ ਪਾਏ ਜਾਂਦੇ ਨੇ, ਸਾਰੀ ਮਰਿਆਦਾ ਕੀਤੀ ਗਈ। ਹੁਣ ਇੱਥੇ ਸਮਝਣ ਦੀ ਲੋੜ ਹੈ, ਸਾਡੇ ਗੁਰੂ ਕਿੰਨੇ ਹੋਏ ਨੇ ਸਰਗੁਣ ਸਰੂਪ 'ਚ? 10, ਗੁਰੂ ਨਾਨਕ ਤੋਂ ਗੁਰੂ ਗੋਬਿੰਦ ਸਿੰਘ। ਤੇ 10 ਗੁਰੂ ਸਾਹਿਬਾਨਾਂ ਦੇ ਕਿੰਨੇ ਹਸਤ ਹੋਏ, ਹੱਥ ਕਿੰਨੇ ਹੋਏ? 20 ਹੱਥ ਹੋ ਗਏ ਨਾ। ਹੁਣ ਦਸਾਂ ਦੀ ਹਾਜ਼ਰੀ ਅੰਮ੍ਰਿਤ ਵਿੱਚ ਕਿਵੇਂ ਲੱਗੇਗੀ? ਕਹਿੰਦੇ ਪੰਜਾਂ ਪਿਆਰਿਆਂ ਦੇ 10 ਹੱਥ, ਚੌਹਾਂ ਪਿਆਰਿਆਂ ਦੇ ਦੋਵੇਂ ਦੋਵੇਂ ਹੱਥ ਬਾਟੇ ਤੇ ਬਾਣੀ ਪੜ੍ਹ ਰਹੇ ਨੇ, ਨੇਤਰ ਸਿੱਧੇ ਜਲ ਵਿੱਚ ਗੱਡੇ ਹੋਏ ਨੇ, ਨੇਤਰਾਂ ਰਾਹੀਂ ਬਾਣੀ ਦਾ ਅਸਰ ਜਲ ਵਿੱਚ ਜਾਂਦਾ ਹੈ। ਉਹ ਜਿਹੜਾ ਇੱਕ ਪਿਆਰਾ ਹੈ ਜਿਹਦੇ ਹੱਥ ਵਿੱਚ ਖੰਡਾ ਹੈ, ਉਹਦਾ ਇੱਕ ਹੱਥ ਖੰਡੇ ਤੇ ਤੇ ਇੱਕ ਬਾਟੇ ਤੇ।
ਚੌਹਾਂ ਪਿਆਰਿਆਂ ਦੇ ਦੋ ਦੋ ਹੱਥ, ਪੰਜਵੇਂ ਪਿਆਰੇ ਦਾ ਇੱਕ ਹੱਥ, ਇਹ 9 ਹੱਥ ਹੋ ਗਏ 9 ਗੁਰੂਆਂ ਦੇ। ਗੁਰੂ ਨਾਨਕ ਤੋਂ ਗੁਰੂ ਤੇਗ ਬਹਾਦਰ ਤੇ 10ਵੇਂ ਬਾਪੂ ਵਾਲਾ ਹੱਥ ਪੰਜ ਪਿਆਰੇ ਦੇ ਰੂਪ ਵਿੱਚ ਖੰਡਾ ਫੇਰਦਾ ਹੈ। ਉੱਥੇ ਦਸਾਂ ਗੁਰਾਂ ਦੀ ਹਾਜ਼ਰੀ ਲੱਗਦੀ ਹੈ ਤੇ ਸ਼ਬਦ ਅਵਤਾਰ ਗੁਰੂ ਗ੍ਰੰਥ ਸਾਹਿਬ ਸਾਹਮਣੇ ਬੈਠੇ ਹੁੰਦੇ ਨੇ। ਤੋ ਨਾ ਤੇ ਬਾਣੀਆਂ ਹੀ 3 ਹੋਣ, ਨਾ 6 ਹੋਣ, ਨਾ 7 ਹੋਣ, 5 ਬਾਣੀਆਂ ਅੰਮ੍ਰਿਤ ਦੀਆਂ, 5 ਪਿਆਰੇ। ਤੋ ਇਹ ਬੜਾ ਸਾਇੰਟੀਫਿਕ ਮੈਥਡ ਰਿਹਾ ਹੈ। ਇਹਨੂੰ ਐਵੇਂ ਨਾ ਸਮਝੋ 5 ਕਿਉਂ ਕਰਤੇ ਜੀ। ਵੈਸੇ ਵੀ ਪੰਚ ਪ੍ਰਧਾਨ ਨੂੰ ਆਖਿਆ ਜਾਂਦਾ ਹੈ, ਪੰਚ ਪ੍ਰਵਾਨ, ਪੰਚ ਪ੍ਰਧਾਨ, ਪੰਚੇ ਪਾਵਹਿ ਦਰਗਹਿ ਮਾਨ। ਪੰਜ ਪਿਆਰੇ ਸਾਡੇ 'ਚ ਪੰਚ ਨੇ, ਆਗੂ ਨੇ। ਪੰਜ ਬਾਣੀਆਂ ਪੰਜ ਵਿਕਾਰਾਂ ਨੂੰ ਮਾਰਨੇ ਦੇ ਲਈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਖਤਮ ਕਰਨ ਦੇ ਲਈ ਇਹੀ ਨਿਤਨੇਮ ਦੀਆਂ ਪੰਜ ਬਾਣੀਆਂ ਨੇ ਅੰਮ੍ਰਿਤ ਵੇਲੇ। ਕਈ ਵਾਰ ਬੜਾ ਰੌਲਾ ਪੈ ਜਾਂਦਾ ਜੀ, 3 ਬਾਣੀਆਂ ਪੜ੍ਹੋ। ਮੈਂ ਪੁੱਛਦਾ ਹੁੰਨਾ ਵੀ 5 ਪੜ੍ਹ ਲਓ, 7 ਪੜ੍ਹ ਲਓ, 15 ਪੜ੍ਹ ਲਓ, ਕੋਈ ਗੁਨਾਹ ਹੈ ਵੀ ਤੂੰ ਬਾਣੀ ਘਟਾਉਣ ਲੱਗ ਪਿਆ? ਗੁਰਦੇਵ ਤੇ ਕਹਿੰਦੇ ਸਵਾਸਾਂ ਨਾਲ ਜਪ। ਭਗਤ ਤੇ ਏਡੇ ਤੱਤੇ ਨੇ, ਕਹਿੰਦੇ ਇਹ ਜ਼ਬਾਨ ਇਸ ਵਜੂਦ ਨੂੰ ਲੱਗੀ ਨਾਮ ਜਪਣ ਲਈ ਹੈ ਤੇ ਤੂੰ ਚੁਗਲੀਆਂ ਕਰੀ ਜਾਂਦਾ। ਅਰੇ ਜਿਹਬਾ ਕਰੋ ਸਤਖੰਡ ਜਾਮਨਾ ਉਚਰਸ ਸ੍ਰੀ ਗੋਬਿੰਦ। ਇੱਕ ਦਿਨ ਤੱਤੇ ਹੋ ਗਏ ਭਗਤ, ਗੁਰੂ ਗ੍ਰੰਥ ਸਾਹਿਬ ਕਹਿੰਦੇ ਆਖਣ ਲੱਗੇ ਤੇਰੇ 100 ਟੋਟੇ ਕਰ ਦੇਣੇ ਜ਼ੁਬਾਨੇ। ਉਹ ਨਾਲ ਦਾ ਕਹਿੰਦਾ ਬਾਬਾ ਤੱਤਾ ਕਿਉਂ ਚੱਲਦਾ ਇੰਨਾ, ਕੀ ਗੁਨਾਹ ਕੀਤਾ ਜ਼ੁਬਾਨ ਨੇ? ਕਹਿੰਦਾ ਲੱਗੀ ਨਾਮ ਜਪਣ ਨੂੰ ਐ, ਜਪਦੀ ਨਹੀਂ। ਉਹਦਿਆਂ ਦੇ ਸਵਾਸਾਂ ਨਾਲ ਨਾਮ ਜਪੋ, ਗੁਰਮੁਖ ਰੋਮ ਰੋਮ ਹਰ ਧਿਆਵੈ। ਤੇ ਅਸੀਂ ਨਾਮ ਨੂੰ ਤੋਤਾ ਰਟਨ ਕਹਿ ਦਿੰਨੇ ਆ। ਅਸੀਂ ਬਾਣੀ ਘਟਾਉਣ ਲੱਗ ਪਏ, 3 ਕਰ ਦੋ ਜੀ, 2 ਕਰ ਦੋ ਜੀ, ਹੌਲੀ ਹੌਲੀ ਜਪਜੀ ਸਾਹਿਬ ਤੇ ਆ ਜਿਓ, ਫਿਰ ਆਖਿਓ ਮੂਲ ਮੰਤਰ ਹੀ ਠੀਕ ਹੈ, ਫਿਰ ਆਖਾਂਗੇ ਵਾਹਿਗੁਰੂ ਹੀ ਬੜਾ ਹੈ, ਕੀ ਲੋੜ ਪਈ ਹੈ ਨਿਤਨੇਮ ਦੀ। ਇਹ ਜਿਹੜਾ ਸਿਧਾਂਤ ਹੈ ਨਾ ਸਕੂਲ ਦਾ, ਕਾਲਜ ਦਾ, ਉਹ ਪ੍ਰਿੰਸੀਪਲ ਦੇ ਅਕੋਰਡਿੰਗ ਹੁੰਦਾ, ਸਟੂਡੈਂਟ ਦੇ ਅਕੋਰਡਿੰਗ ਨਹੀਂ ਹੁੰਦਾ। ਸਿੱਖ ਵਿਦਿਆਰਥੀ ਹੈ, ਮਾਸਟਰ ਬਣਨ ਦੀ ਕੋਸ਼ਿਸ਼ ਨਾ ਕਰਿਆ ਕਰੀਏ ਆਪਾਂ। ਮਾਸਟਰ ਗੁਰੂ ਗੋਬਿੰਦ ਸਿੰਘ ਹੀ ਹੈ, ਉਹਨੇ ਆਪਣੇ ਰਹਿਤਨਾਮੇ ਸਿੱਖਾਂ ਰਾਹੀਂ ਪ੍ਰਗਟ ਕੀਤੇ ਨੇ ਭਾਈ ਨੰਦ ਲਾਲ ਆਦਿਕਾਂ ਦੇ ਰਾਹੀਂ। ਸਾਡੀ ਆਦਤ ਪਤਾ ਕਿਉਂ ਹੈ? ਹੁਣ ਕੋਈ ਕਾਕਾ ਡਾਕਟਰੀ ਕਰਦਾ, MBBS ਕਰਦਾ, ਉਹ ਤੋਂ ਪੜ੍ਹਿਆ ਨਾ ਜਾਵੇ ਤੇ ਉਹ ਮਾਸਟਰ ਦੇ ਪਿੱਛੇ ਭੱਜਦਾ ਵੀ ਉਹ ਪੇਪਰ ਦੱਸ ਦੇ, ਲੀਕ ਕਰ ਦੇ, ਸੌਖਾ ਪੇਪਰ ਪਾ ਦੇ, ਡਾਕਟਰ ਮੈਂ ਬਣ ਜਾ, ਪੇਪਰ ਸੌਖਾ।
ਅਖਵਾਉਣਾ ਸਿੱਖ ਚਾਹੁੰਦੇ ਆ ਤੇ ਸਿੱਖੀ ਸਾਡੇ ਅਕੋਰਡਿੰਗ ਢਲ ਜਾਵੇ, ਸੌਖਾ ਹੋ ਜਾਵੇ ਕੰਮ, ਨਾ ਨਿਤਨੇਮ ਕਰਨਾ ਪਵੇ, ਨਾ ਚੌਂਕੜਾ ਲਾਉਣਾ ਪਵੇ, ਨਾ ਅੰਮ੍ਰਿਤ ਵੇਲਾ ਸਾਂਭਣਾ ਪਵੇ। ਨਹੀਂ, ਸਿਧਾਂਤ ਨੂੰ ਨਾ ਬਦਲ, ਆਪਣਾ ਜੀਵਨ ਬਦਲਾ। ਭਾਈ ਨੰਦ ਲਾਲ ਨੂੰ ਪੁੱਛੋ, ਇਸ ਅੰਮ੍ਰਿਤ ਦੀ ਤਾਕਤ ਦੱਸੋ। ਇਹ ਕੋਈ ਇਤਿਹਾਸਕਾਰ ਨਹੀਂ ਹੈ ਜਿਹਨੇ 150 ਸਾਲ ਬਾਅਦ ਇਤਿਹਾਸ ਲਿਖ ਦਿੱਤਾ ਤੇ ਅਸੀਂ ਨਾ ਮੰਨਿਆ। ਕਹਿੰਦਾ ਮੈਂ ਸਾਹਮਣੇ ਬੈਠਾ ਗੁਰੂ ਗੋਬਿੰਦ ਸਿੰਘ ਦੇ, 52 ਕਵੀਆਂ ਚੋਂ ਸਿਰਮੌਰ ਕਵੀ। ਮੈਂ ਕਹਿੰਦਾ ਅੰਮ੍ਰਿਤ ਦੀ ਤਾਕਤ ਵੇਖੀ ਹੈ, ਕਿਹ ਜੇ ਇਨਸਾ ਮਲਕ ਨਮੂਦਸਤ ਓ, ਇੱਜ਼ਤੇ ਖਾਕੀਆ ਫਜ਼ੂਦਸਤ ਓ। ਐ ਗੁਰੂ ਗੋਬਿੰਦ ਸਿੰਘ, ਤੇਰੇ ਦਰ ਤੇ ਇਨਸਾਨ ਆਏ, ਗਾਫਲ ਆਏ, ਔਗਣ ਹਾਰੇ ਆਏ, ਬੁਜ਼ਦਿਲ ਆਏ, ਕਾਇਰ ਆਏ, ਗੁਲਾਮ ਆਏ, ਤੂੰ ਐਸੀ ਖੰਡੇ ਦੀ ਪੌਲ ਬਖਸ਼ੀ, ਮਲਕ ਬਣਾ ਦਿੱਤੇ, ਦੇਵਤੇ ਬਣਾ ਦਿੱਤੇ, ਦੇਵਤਿਆਂ ਵਾਲੀਆਂ ਤਾਕਤਾਂ ਨਾਮੂਦਸਤ ਜ਼ਾਹਰ ਤੌਰ ਤੇ ਪ੍ਰਗਟ ਕਰ ਦਿੱਤੀਆਂ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਫਿਰ ਕੀ ਹੋਇਆ? ਇੱਜ਼ਤੇ ਖਾਕੀਆ ਫਜ਼ੂਦਸਤ ਉਹ। ਗੁਲਾਮ ਲੋਕ ਮਿੱਟੀ ਵਿੱਚ ਰੁਲਦੇ ਸੀ, ਖਾਕ ਵਿੱਚ, ਤੂੰ ਇੱਜ਼ਤ ਦੇ ਦਿੱਤੀ, ਸਰਦਾਰ ਬਣਾ ਦਿੱਤੇ। ਇਹ ਅੰਮ੍ਰਿਤ ਐਵੇਂ ਨਹੀਂ ਸੀ, ਇਹ ਅੰਮ੍ਰਿਤ ਦੀ ਬਖਸ਼ਿਸ਼ ਸੀ। ਇੱਕ ਬਾਬਾ ਮਾਧੋ ਦਾਸ ਉਹ ਨੰਦੇੜ ਦੇ ਜੰਗਲਾਂ ਵਿੱਚ ਲੁਕ ਕੇ ਦਿਨ ਕੱਟਦਾ ਸੀ, ਔਰੰਗਜ਼ੇਬ ਦਾ ਖੌਫ ਇੰਨਾ ਸੀ, ਚਾਹੇ ਰਾਜਪੂਤਾਨੇ ਦਾ ਸੀ ਉਹ, ਪਰ ਔਰੰਗਜ਼ੇਬ ਦੀ ਤਾਕਤ ਇੰਨੀ ਹੈ। ਥਾਪੜਾ ਦਿੱਤਾ ਗੁਰੂ ਗੋਬਿੰਦ ਸਿੰਘ ਨੇ, ਕਹਿੰਦੇ ਖਾਲਸਾ ਪੰਥ ਵਿੱਚ ਸ਼ਾਮਲ ਹੋਵੇਂਗਾ? ਮੇਰਾ ਖਾਲਸਾ ਪੰਜਾਬ ਦੀ ਧਰਤੀ ਤੇ ਮੁਗਲੀਆ ਸਲਤਨਤ ਨਾਲ ਦੋ ਹੱਥ ਕਰ ਰਿਹਾ ਹੈ, ਤੂੰ ਸ਼ਾਮਲ ਹੋਣਾ ਚਾਹੁੰਦਾ ਹੈ, ਜੰਗ ਲੜੇਂਗਾ? ਕਹਿੰਦਾ ਜੀ ਲੜਨ ਜੋਗੇ ਹੁੰਦੇ ਤੇ ਜੰਗਲਾਂ 'ਚ ਲੁਕ ਕੇ ਦਿਨ ਕੱਟਦੇ, ਇੱਥੇ ਜੰਗਲ 'ਚ ਡੇਰਾ ਪਾਉਂਦਾ, ਛੰਨ ਪਾਉਂਦਾ, ਕੁੱਲੀ ਪਾਉਂਦਾ। ਮਹਾਰਾਜ ਨੇ ਅਜ਼ਮਤ ਵਿਖਾਈ, ਕਰਾਮਾਤ ਕੀਤੀ। ਪਲੰਗਾ ਪਲੁੰਗਾ ਚੁੱਕਣਾ ਚਾਹੁੰਦਾ ਸੀ, ਕਿੱਥੇ ਚੱਲੀ? ਆ ਪਤਾ ਨਹੀਂ ਕਿਉਂ ਤੁਹਾਨੂੰ ਆਖਿਆ ਜਾਂਦਾ ਸਿੱਖੀ 'ਚ ਕਰਾਮਾਤ ਨਹੀਂ। ਗੁਰੂ ਗ੍ਰੰਥ ਸਾਹਿਬ ਪਤਾ ਕੀ ਕਹਿੰਦੇ ਨੇ? ਦੂਣੀ ਚੌਣੀ ਕਰਾਮਾਤ, ਸੱਚੇ ਕਾ ਸੱਚਾ ਟੋਆ। ਗੁਰੂ ਜਿਹੜਾ ਹੈ ਨਾ, he is overflowing with miraculous powers. ਇਦਾਂ ਦਾ ਭਾਂਡਾ ਹੈ ਜਿਹਦੇ ਚੋਂ ਕਰਾਮਾਤ ਡੁੱਲ ਡੁੱਲ ਪੈਂਦੀ ਹੈ। ਜਦੋਂ ਕਰਾਮਾਤ ਕੀਤੀ ਗੁਰੂ ਗੋਬਿੰਦ ਸਿੰਘ ਨੇ, ਮਹਾਰਾਜ ਨੂੰ ਸੀਸ ਨਵਾਉਂਦਾ ਹੈ ਮਾਧੋ ਦਾਸ। ਪੁੱਛਦੇ ਨੇ, ਉਹ ਨਾਮ ਕੀ ਆ ਤੇਰਾ? ਕਹਿੰਦਾ ਅੱਗੇ ਤੇ ਮਾਧੋ ਦਾਸ ਸੀ, ਅੱਜ ਤੋਂ ਤੁਹਾਡਾ ਬੰਦਾ। ਬੰਦਾ ਪਰਸ਼ੀਅਨ ਦਾ ਲਫ਼ਜ਼ ਹੈ, ਗੁਲਾਮ ਨੂੰ ਕਹਿੰਦੇ ਨੇ।
ਮਹਾਰਾਜ ਨੇ ਖੰਡੇ ਦੀ ਪੌਲ ਬਖਸ਼ੀ, ਬਾਬਾ ਬੰਦਾ ਸਿੰਘ ਬਹਾਦਰ ਬਣਾਇਆ, ਥਾਪੜਾ ਦਿੱਤਾ, ਕਹਿੰਦੇ ਹੁਣ ਲੜੇਗਾ? ਤੇ ਗੱਜ ਵੱਜ ਕੇ ਬੰਦਾ ਸਿੰਘ ਬਹਾਦਰ ਕਹਿੰਦਾ, ਹੁਣ ਮਹਾਰਾਜ ਬਹਾਦਰ ਸ਼ਾਹ ਤੇ ਕੀ, ਤੁਹਾਡਾ ਹੁਕਮ ਹੋਵੇ ਤੇ ਇੰਦਰ ਦੇਵ ਦਾ ਤਖਤ ਵੀ ਖੋਹ ਕੇ ਲੈ ਆਵਾਂ। ਇਹ ਗੁਰੂ ਦਾ ਥਾਪੜਾ, ਸਤਿਗੁਰ ਮੇਰਾ ਤਾਣ ਨਿਤਾਣ। ਬੰਦਾ ਸਿੰਘ ਬਹਾਦਰ ਆਉਂਦਾ ਹੈ, ਬਾਬਾ ਦੀਪ ਸਿੰਘ ਨਾਲ ਰਲ ਗਏ, ਬਾਬਾ ਵਿਨੋਦ ਸਿੰਘ ਵਰਗੇ ਸੂਰੇ ਨਾਲ ਨੇ। ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਗਈ। ਸਮਾਂ ਆਇਆ 12 ਮਿਸਲਾਂ ਦਾ, ਇਸ ਅੰਮ੍ਰਿਤ ਦੀ ਤਾਕਤ, ਗੁਲਾਮ ਕਿਵੇਂ ਸਰਦਾਰ ਬਣਦੇ ਨੇ। ਬਾਬਾ ਬਘੇਲ ਸਿੰਘ, ਬਾਬਾ ਜੱਸਾ ਸਿੰਘ ਆਹਲੂਵਾਲੀਆ, ਬਾਬਾ ਜੱਸਾ ਸਿੰਘ ਰਾਮਗੜ੍ਹੀਆ ਦਿੱਲੀ ਜਿੱਤ ਲਈ। 1797 ਬਿਕਰਮੀ ਵਿੱਚ ਮੁਗਲੀਆ ਸਲਤਨਤ ਦਾ 700 ਵਰ੍ਹੇ ਤੋਂ ਪੁਰਾਣਾ ਰਾਜ, ਜਿੱਥੇ ਮੁਗਲ ਰਹੇ, ਪਠਾਣ ਰਹੇ, ਲੋਧੀ ਰਹੇ, ਪੁੱਟ ਕੇ ਸੁੱਟ ਦਿੱਤਾ। ਇਹ ਗੁਰੂ ਦੀ ਤਾਕਤ ਹੈ। ਇਦਾਂ ਮਿੱਟੀ 'ਚ ਰੁਲਦੇ ਸਰਦਾਰ ਬਣਾਏ ਗੁਰੂ ਨੇ। ਫਿਰ ਮਹਾਰਾਜਾ ਰਣਜੀਤ ਸਿੰਘ ਦਾ 50 ਵਰ੍ਹੇ ਦਾ ਰਾਜ, 40 ਵਰ੍ਹੇ ਉਹ ਆਪ ਕਰ ਗਏ, 10 ਵਰ੍ਹੇ ਉਹਨਾਂ ਦੇ ਪਰਿਵਾਰ ਨੇ ਖਾਲਸਾ ਰਾਜ ਕੀਤਾ। ਵੱਡੀ ਵਡਿਆਈ ਗੁਰ ਸੇਵਾ ਤੇ ਪਾਏ, ਨਾਨਕ ਨਾਮ ਰਤੇ ਹਰ ਨਾਮ ਸਮਾਏ। ਇਹ ਵਡਿਆਈ ਗੁਰੂ ਦੇ ਬਖਸ਼ੇ ਨਾਮ ਦੀ ਹੈ। ਗੁਰਬਰ ਅਕਾਲ ਕੇ ਹੁਕਮ ਸੋ ਉਪਜਿਓ ਬਿਗਿਆਨਾ, ਤਬ ਸਹਜੇ ਰਚਿਓ ਖਾਲਸਾ ਸਾਬਤ ਮਰਦਾਨਾ। ਇਉ ਉਠੇ ਸਿੰਘ ਭੁਬਕਾਰ ਕੈ, ਸਭ ਜਗ ਡਰਪਾਨਾ। ਇਹ ਤੀਸਰ ਮਜਹਬ ਖਾਲਸਾ
ਉਪਜਿਓ ਪ੍ਰਧਾਨਾ। ਜਿਨ ਗੁਰ ਗੋਬਿੰਦ ਕੇ ਹੁਕਮ ਸੋ ਗੈ ਖੜਗ ਦਿਖਾਨਾ। ਤੇ ਸਭ ਦੁਸ਼ਟਨ ਕੋ ਛੇਦ ਕੈ ਅਕਾਲ ਜਪਾਨਾ। ਫਿਰ ਐਸਾ ਹੁਕਮ ਅਕਾਲ ਕਾ ਜਗ ਮੈਂ ਪ੍ਰਗਟਾਨਾ। ਇਉ ਤੀਸਰ ਪੰਥ ਰਚਾਇਨ ਵੱਡ ਸੂਰ ਗਹੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਗੁਰ ਕੈ ਤਕੀਐ ਸਾਚੈ ਤਾਣ। ਗੁਰੂ ਨੇ ਤਾਣ ਬਖਸ਼ ਕੇ ਖਾਲਸੇ ਦਾ ਰਾਜ ਲੈ ਆਂਦਾ। ਸ਼ੇਰਾਨੇ ਅਫਵਾਜ਼ੇ ਮਨਸੂਰਯਸ਼ ਯਕਾ ਤਾਜ਼ ਵਾ ਲਿਵਾਏ ਆਲਮ ਕੁਸ਼ਾਇਸ਼ ਨੁਸਰਤ ਤਾਰਾਜ਼।
ਭਾਈ ਨੰਦ ਲਾਲ ਕਹਿੰਦੇ, ਗੁਲਾਮ ਲੋਕ
ਇੰਨੀ ਤਾਕਤ ਵਾਲੇ ਹੋ ਗਏ, ਕੱਲਾ ਕੱਲਾ ਸਿੱਖ ਲੱਖਾਂ ਨਾਲ।